ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਵੀਡੀਓ ਵਿੱਚ ਵਿੱਕੀ ਦੀ ਮੰਮੀ ਇਹ ਚਾਹ ਰਹੀ ਆ ਕਿ ਮੈਂ ਪੁਲਿਸ ਵਾਲਿਆਂ ਨੂੰ ਰਿਸ਼ਵਤ ਦੇ ਕੇ ਆਪਣੇ ਪੁੱਤ ਨੂੰ ਬਚਾ ਲਵਾਂ ਤੇ ਜਿਸ ਕਰਕੇ ਇੱਕ ਬਹੁਤ ਵੱਡਾ ਪੰਗਾ ਖੜਾ ਹੁੰਦਾ ਹੈ। ਸੋ ਵੀਡੀਓ ਨੂੰ ਪੂਰੀ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਹੀ ਵਧੀਆ ਲੱਗੇਗੀ। ਜਿਵੇਂ ਕਿ ਵਿੱਕੀ ਤਾਂ ਭੱਜ ਚੁੱਕਾ ਹੈ ਤੇ ਉਹ ਚੁੱ ਜਾ ਚੁੱਕਾ ਹੈ ਆਪਣੇ ਡੈਡੀ ਦੀ ਗਾਂਹ ਭੂਆ ਦੇ ਕੋਲ, ਸੋ ਦੂਰ ਦੀ ਰਿਸ਼ਤੇਦਾਰੀ, ਜਿੱਥੇ ਉਹ ਪਹਿਲਾਂ ਕਦੇ ਵੀ ਨਹੀਂ ਗਿਆ। ਤੇ ਵਿੱਕੀ ਦੀ ਮੰਮੀ ਨੂੰ ਉਧਰ ਟੈਨਸ਼ਨ ਲੱਗੀ ਹੁੰਦੀ ਆ ਕਿ ਜੇ ਫੜਿਆ ਗਿਆ ਤੇ ਪੁਲਿਸ ਵਾਲਿਆਂ ਨੇ ਉਸਨੂੰ ਬਹੁਤ ਕੁੱਟਣਾ ਹੈ। ਉਹ ਸੋਚ ਕੇ ਡਰਦੀ ਆ ਕਿ ਮੇਰੇ ਪੁੱਤ ਨੂੰ ਸ਼ਾਇਦ ਬਿਨਾਂ ਵਜ੍ਹਾ ਤੋਂ ਪੁਲਿਸ ਵਾਲਿਆਂ ਨੇ ਫੜ ਕੇ ਕੁੱਟਣਾ ਹੈ, ਪਰ ਉਸਨੇ ਤਾਂ ਸੱਚਮੁੱਚ ਹੀ ਇਹ ਸਾਰੇ ਕਾਰਨਾਮੇ ਕੀਤੇ ਹੁੰਦੇ ਆ। ਪਰ ਵਿੱਕੀ ਦੀ ਮੰਮੀ ਅਜੇ ਵੀ ਪਰਦੇ ਪਾਉਣੋਂ ਨਹੀਂ ਹਟਦੀ ਕਿ ਉਸਦੀ ਗਵਾਂਢਣ ਆਉਂਦੀ ਆ ਤੇ ਉਸਦੀ ਕਾਫੀ ਲਾਹ ਫਾਹ ਕਰਕੇ ਤੋਰ ਦਿੰਦੀ ਆ। ਗਵਾਂਢੀਆਂ ਨੂੰ ਤਾਂ ਸਾਰਾ ਪਤਾ ਹੀ ਹੁੰਦਾ ਹੈ ਕਿ ਇਹਨਾਂ ਦੇ ਘਰ ਕੀ ਹੋਇਆ, ਬੇਸ਼ੱਕ ਉਹ ਜਿੰਨਾ ਮਰਜ਼ੀ ਲੁਕਾ ਰੱਖ ਰਹਿਣ, ਪਰ ਵਿੱਕੀ ਦੀ ਮੰਮੀ ਨੂੰ ਲੱਗਦਾ ਹੈ ਕਿ ਸ਼ਾਇਦ ਕਿਸੇ ਨੂੰ ਨਹੀਂ ਪਤਾ, ਕਿਉਂਕਿ ਜਦ ਇਹੋ ਜਿਹੀ ਕੋਈ ਗੱਲ ਹੁੰਦੀ ਆ, ਘਰੇ ਭਾਵੇਂ ਨਾ ਪਤਾ ਹੋਵੇ ਪਰ ਬਾਹਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਸੋ ਇਸੇ ਤਰੀਕੇ ਨਾਲ ਹੀ ਉਹਨਾਂ ਦੇ ਪਿੰਡ ਵਿੱਚ ਰੌਲਾ ਤਾਂ ਪਿਆ ਹੁੰਦਾ ਹੈ ਤੇ ਉਹ ਪੁੱਛਣ ਵਾਸਤੇ ਆਉਂਦੀ ਆ ਤੇ ਵਿੱਕੀ ਦੀ ਮੰਮੀ ਬੜੇ ਤਰੀਕੇ ਨਾਲ ਉਸਨੂੰ ਝੂਠ ਬੋਲ ਦਿੰਦੀ ਆ ਕਿ ਸਾਡੇ ਮੁੰਡੇ ਦੇ ਪਾਸਪੋਰਟ ਦੀ ਇਨਕੁਆਇਰੀ ਆਈ ਆ। ਗਵਾਂਢਣ ਕਿਹੜੀ ਘੱਟ ਹੁੰਦੀ ਆ, ਉਸਨੂੰ ਸਾਰਾ ਪਤਾ ਹੀ ਹੁੰਦਾ ਹੈ। ਉਹ ਤਾਂ ਸਵਾਦ ਲੈਣ ਲਈ ਆਉਂਦੀ ਆ ਤੇ ਨਾਲੇ ਦੋ ਚਾਰ ਗੱਲਾਂ ਸੁਣਾ ਕੇ ਚਲੀ ਜਾਂਦੀ ਆ, ਜਿਸ ਕਰਕੇ ਵਿੱਕੀ ਦੀ ਮੰਮੀ ਨੂੰ ਬਹੁਤ ਗੁੱਸਾ ਆਉਂਦਾ ਹੈ। ਉਹ ਸੋਚਦੀ ਆ ਕਿ ਕੋਈ ਨਾ ਕੋਈ ਹੱਲ ਤਾਂ ਕਰਨਾ ਹੀ ਪੈਣਾ ਹੈ। ਇਸ ਕਰਕੇ ਉਹ ਸੋਚਦੀ ਆ ਕਿ ਕੋਈ ਬੰਦਾ ਲੱਭਦੇ ਆ ਜਿਸ ਨੂੰ ਪੈਸੇ ਦੇ ਕੇ ਇਹ ਵਾਲਾ ਕੇਸ ਰਫਾ ਦਫਾ ਕੀਤਾ ਜਾਵੇ, ਤਾਂ ਜੋ ਵਿੱਕੀ ਦੇ ਪਿੱਛੋਂ ਪੁਲਿਸ ਹਟ ਜਾਵੇ। ਪਰ ਉੱਧਰ ਪੁਲਿਸ ਵਾਲੇ ਵੀ ਬੜੇ ਇਮਾਨਦਾਰ ਨੇ, ਕਿਉਂਕਿ ਉਹ ਬਿਲਕੁਲ ਵੀ ਰਿਸ਼ਵਤ ਨਹੀਂ ਲੈਂਦੇ। ਸੋ ਜਦ ਰਿਸ਼ਵਤ ਦੇਣ ਦੀ ਵਾਰੀ ਆਉਂਦੀ ਆ ਤੇ ਸਗੋਂ ਹੀ ਇਹਨਾਂ ਦਾ ਭੇਦ ਖੁੱਲ੍ਹ ਜਾਂਦਾ ਹੈ ਤੇ ਪਤਾ ਲੱਗ ਜਾਂਦਾ ਹੈ ਕਿ ਵਿੱਕੀ ਸੱਚਮੁੱਚ ਹੀ ਇਹ ਕੰਮ ਕਰ ਰਿਹਾ ਹੈ। ਸੋ ਉੱਥੇ ਹੀ ਉਸਨੂੰ ਬਚਾਉਣ ਦੀ ਬਜਾਏ ਸਗੋਂ ਜ਼ਿਆਦਾ ਮੁਸੀਬਤ ਵਿੱਚ ਪਾ ਦਿੰਦੀ ਆ ਉਸਦੀ ਮੰਮੀ। ਜੇ ਉਹ ਇਹ ਕਹਿੰਦੀ ਕਿ ਚੱਲ ਮੇਰੇ ਪੁੱਤ ਕੋਲੋਂ ਗਲਤੀ ਹੋ ਗਈ, ਜਿੰਨੀ ਸਜ਼ਾ ਬਣਦੀ ਆ ਉਸਨੂੰ ਦੇ ਕੇ ਮਾਫ ਕਰ ਦਿਓ, ਫਿਰ ਤਾਂ ਸ਼ਾਇਦ ਬਚ ਜਾਂਦਾ। ਪਰ ਜਿਹੜਾ ਇਹ ਫਰੋਡ ਕੰਮ ਕਰਨ ਜਾ ਰਹੇ ਸੀ ਕਿ ਸ਼ਾਇਦ ਪੈਸੇ ਦੇ ਕੇ ਆਪਾਂ ਵਿੱਕੀ ਨੂੰ ਬਚਾ ਲਵਾਂਗੇ, ਇਹ ਸਾਰਾ ਕੁਝ ਕਰਨ ਨਾਲ ਸਗੋਂ ਹੀ ਪੁਲਿਸ ਵਾਲਿਆਂ ਨੂੰ ਗੁੱਸਾ ਆਉਂਦਾ ਹੈ ਤੇ ਉਹ ਸੋਚਦੇ ਆ ਕਿ ਸਾਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਉਹ ਅੱਗੋਂ ਭੜਕ ਜਾਂਦੇ ਨੇ ਤੇ ਇਹ ਕਹਿੰਦੇ ਨੇ ਕਿ ਤੇਰੇ ਨਾਲੋਂ, ਤੇਰੇ ਮੁੰਡੇ ਨਾਲੋਂ ਤੇਰਾ ਵੱਧ ਕਸੂਰ ਲੱਗ ਰਿਹਾ, ਲੱਗਦਾ ਤੂੰ ਜਾਣ ਬੁੱਝ ਕੇ ਹੀ ਸਾਰਾ ਕੁਛ ਕਰਾ ਰਹੀ ਆਪਣੇ ਮੁੰਡੇ ਤੋਂ ਤੇ ਤੈਨੂੰ ਸਾਰੀ ਸੱਚਾਈ ਦਾ ਵੀ ਪਤਾ ਹੋਣਾ, ਤੈਨੂੰ ਪੈਸੇ ਲਿਆ ਕੇ ਦਿੰਦਾ ਹੋਏਗਾ ਤਾਂ ਹੀ ਤੂੰ ਇਹ ਸਾਰਾ ਕੁਛ ਕਰਾਉਂਦੀ ਰਹੀ। ਸੋ ਅੱਗੋਂ ਪੁਲਿਸ ਵਾਲੇ ਉਸਦੀ ਮਾਂ ਦੇ ਉੱਤੇ ਸਾਰੇ ਇਲਜ਼ਾਮ ਲਗਾ ਦਿੰਦੇ ਆ ਤੇ ਪਰ ਇਸ ਵਿੱਚ ਗੱਲ ਵੀ ਥੋੜ੍ਹੀ ਸੱਚ ਹੀ ਹੁੰਦੀ ਆ, ਕਿਉਂਕਿ ਵਿੱਕੀ ਨੂੰ ਵਿਗਾੜਨ ਵਿੱਚ ਉਸਦੀ ਮੰਮੀ ਦਾ ਜ਼ਿਆਦਾ ਹੱਥ ਆ। ਉਹ ਸਮਝਾਉਣ ਦੀ ਬਜਾਏ ਉਸਨੂੰ ਵਿਗਾੜਨ ਵਿੱਚ ਹੀ ਲੱਗੀ ਹੋਈ ਸੀ ਤੇ ਪ੍ਰੀਤ ਕਾਫੀ ਕਲਪਦੀ ਰਹਿੰਦੀ ਆ, ਪਰ ਉਸਦੀ ਕੋਈ ਪੇਸ਼ ਨਹੀਂ ਚੱਲਦੀ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।